ਵਾਹਿਗੁਰੂ ਸਾਹਿਬ ਜੀਓ ਗੌੜੀ ਮਹੱਲਾ ਪੰਜਵਾ ਨਿਕਸਰੇ ਪੰਖੇ ਸਿਮਰ ਹਰ ਪਾਖ ਮਿਲ ਸਾਧੂ ਸ਼ਰਨ ਗਹ ਪੂਰਨ ਰਾਮ ਰਤਨ ਹਿਅਰੇ ਸੰਗ ਰਾਖ ਰਹਾਓ ਪ੍ਰਮਖੀ ਕੋਈ ਤ੍ਰਿਸਨਾ ਰਸ ਪੰਕਜ ਅਤ ਤੀਖਿਆ ਨਾ ਮੋਹ ਕੇ ਫਾਸ ਕਾਟਣ ਹਾਰ ਜਗਤ ਗੁਰ ਗੋਬਿੰਦ ਚਰਨ ਕਮਲ ਤਾਕੇ ਕਰੋ ਨਿਵਾਸ ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾਨਾਥ ਸੁਨੋ ਅਰਦਾਸ ਕਰ ਗਹਿ ਲੇ ਹੋ ਨਾਨਕ ਕੇ ਸੁਆਮੀ ਜਿਉ ਪਿੰਡ ਸਭ ਤੁਮਰੇ ਰਾਸ ਗਉੜੀ ਮਹੱਲਾ ਪੰਜਵਾਹ ਹਰ ਪੇਖਨ ਕੋ ਸਿਮਰਤ ਮਨ ਮੇਰਾ ਆਸ ਪਿਆਸੇ ਚਿਤ ਵੋ ਦਿਨ ਰਹਿਨੇ ਹੈ ਕੋਈ ਸੰਤ ਮਿਲਾਵੇ 네ਰਾ ਰਹਾਉ ਸੇਵਾ ਕਰੋ ਦਾਸ ਦਾਸਨ ਕੀ ਅਨਕ ਭਾਂਤ ਤਿਸ ਕਰੋ ਨੇ ਹੋਰਾ ਤੁਲਾ ਧਾਰ ਤੁਲੇ ਸੁਖ ਸਗਲੇ ਬਿਨ ਹਰ ਦਰਸੋ ਸਬੋਹੇ ਥੋਰਾ संत प्रसाद गाए गुण सागर जन्म जन्म को जात बहोरा आनंद सुख भेटत हर नानक जन्म किरतारथ सफल सवेरा राग गौड़ी पूरबी मोहल्ला पंचवा एक ओंकार सतगुरु प्रसाद ਕਿੰ ਬਿਦ ਮਿਲੇ ਗਸਾਈ ਮੇਰੇ ਰਾਮ ਕੋਈ ਐਸਾ ਸੰਤ ਸਹਜ ਸੁਖ ਦਾਤਾ ਮੋਹਿ ਮਾਰਗ ਦੇ ਬਤਾਇ ਰਹਾ ਅੰਤਰ ਅਲਖ ਨ ਜਾਏ ਲਖਿਆ ਵਿੱਚ ਪਰਦਾ ਹੋ ਮੈਂ ਪਾਈ माया मोह सबो जग सोया एहो भ्रम कहो क्यों जाई एक संगत एकत ग्रह बसते मिल बात ना करते भाई एक बस्त बिन पंच दोहेले ओहो बस्त अगोचर ठाई जिस का ग्रह तिन दिया ताला कुंजी गुरु सों पाई ਨਾਨਕ ਉਪਾਉ ਕਰੇ ਨਹੀਂ ਪਾਵੇ ਬਿਨ ਸਤਿਗੁਰ ਸਰਣਾਏ ਜਿਨ ਕੇ ਬੰਦਨ ਕਾਟੇ ਸਤਿਗੁਰ ਤਿਨ ਸਾਧ ਸੰਗਤ ਲਿਵ ਲਾਇ ਪੰਜ ਜਨਾ ਮਿਲ ਮੰਗਲ ਗਾਇਆ ਹਰ ਨਾਨਕ ਭੇਦ ਨ ਪਾਏ ਮੇਰੇ RAM RAAY ਇਨ ਬਿਦ ਮਿਲੇ ਗਸਾਈ ਸਹਜ ਭਇਆ ਭ੍ਰਮ ਖਿਨ ਮੈਂ 나ਠਾ ਮਿਲ ਜੋਤੀ ਜੋਤ ਸਮਾਈ ਰਹਾਉ ਦੁਜਾ ਗਉੜੀ ਮਹੱਲਾ ਪੰਜਵਾ ਐਸੋ ਪਰਚੋ ਪਾਇਓ ਕਰੇ ਕਿਰਪਾ ਦਿਆਲ ਬੇਠ ਲੈ ਸਤ ਗੁਰ ਮੁਝਹਿ ਬਤਾਇਓ ਰਹਾਉ ਜਤਕਤ ਦੇਖੋ ਤਤ ਤਤ ਤੁਮਹੀ ਮੋਹ ਇਹੋ ਬਿਸਵਾਸ ਹੋਏ ਆਇਓ ਕਹਿ ਪੈ ਕਰੋ ਅਰਦਾਸ ਬੇਨਤੀ ਜੋ ਸੁਣ ਤੋ ਹੈ ਰਗਰਾਇਓ ਲਹਿਓ ਸਹਿਸਾ ਬੰਦਨ ਗੁਰ ਤੋਰੇ ਤਾਂ ਸਦਾ ਸਹਿਜ ਸੁਖ ਪਾਇਓ ਹੋਣਾ ਸਾ ਸੋਈ ਫੋਨ ਹੁਸੈ ਸੋਖਾ ਦੁਖ ਕਹਾ ਦਿਖਾਇਓ ਖੰਡ ਬ੍ਰਹਮੰਡ ਕਾ ਇਕੋਠਾਣਾ ਗੁਰ ਪ੍ਰਦਾ ਖੋਲ ਦਿਖਾਇਓ ਨੋਂ ਨਿਦ ਨਾਮ ਨਿਧਾਨੇ ਕਠਾਈ ਤੋ ਬਾਹਰ ਕੈਠੇ ਜਾਇਓ ਇਕ ਇਕਨਕ ਅਨਕ ਭਾਤ ਸਜੇ ਬਹੁ ਪ੍ਰਕਾਰ ਰਚਾਇਓ ਕਹੋ ਨਾਨਕ ਪਰਮ ਗੁਰ ਖੋਈ ਹੈ ਇਵ ਤਤੈ ਤਤ ਮਿਲਾਇਓ ਗਉੜੀ ਮਹੱਲਾ ਪੰਜਵਾਅ ਆਦ ਘਟੈ ਦਿਨ ਸਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ ਰਹਾਉ करो बेनती सुनो मेरे मीता संत टहल के बेला खाट चलो हरला आगे बसन सुहला एहो संसार बेकार सहसे मह ब्रह्म ज्ञानी ਜਿਸਹਿ ਜਗਾਇ ਪਿਆਏ ਹਰ ਰਸ ਆ ਕਥ ਕਥਾ ਤੈਨ ਜਾਣੀ ਜਾ ਕੋ ਆਏ ਸੋਈ ਵਿਹਾਜੋ ਹਰ ਗੁਰ ਤੇ ਮੁਨਹਿ ਬਸੇਰਾ ਨਿਜ ਕਰਮ ਹਲ ਪਾਵੋ ਸੁਖ ਸਹਜੇ ਬੋਹਰ ਨ ਹੋਏ ਕੋ ਫੇਰਾ ਅੰਤਰ ਜਾਮੀ ਪੁਰਖ ਵਿਦਾਤੇ ਸਰਧਾ ਮਨ ਕੀ ਪੂਰੇ ਨਾਨਕ ਦਾਸ ਇਹੀ ਸੁਖ ਮਾਗੇ ਮੋਕੋ ਕਰ ਸੰਤਨ ਕੀ ਧੂਰੇ ਗਉੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਨ ਸਭ ਗੁਣ ਤੇਰੇ ਰਹਾਉ ਪੰਜ ਵਿਖਦੀ ਇੱਕ ਗਰੀਬਾ ਰੱਖੋ ਰਖਣਹਾਰੇ ਖੇਦ ਕਰੇ ਅਰ ਬਹੁਤ ਸੰਤਾਵਹਿ ਆਇਓ ਸ਼ਰਨ ਤੁਹਾਰੇ ਕਰ ਕਰ ਹਾਰੇ ਓ ਅਨਕ ਬਹੁ ਭਾਤੀ ਛੁੜਹਿ ਕਤਹੂ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟ ਜਾਹਿ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਧੀਰਜ ਪਾਇਆ ਸੰਤੇ ਮੰਤ ਦਿਓ ਮੋਹੇ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲਐ ਓਏ ਮਹਾ ਬਖਾਦੀ ਸਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਗੌੜੀ ਮਹੱਲਾ ਪੰਜਵਾ ਉਹ ਆ ਬਿਨਾ ਸੇ ਰਾਇਆ ਨਿਰਭਉ ਸੰਗ ਤੁਮਾਰੈ ਬਸਤੇ ਇਹੋ ਡਰਨ ਕਹਾਂ ਤੇ ਆਇਆ ਰਹਾ ਇੱਕ ਮਹਲ ਤੂੰ ਹੋਇ ਅਫਾਰੋ ਇੱਕ ਮਹਲ ਨੇ ਮਾਨੋ ਇੱਕ ਮਹਿਲ ਤੂੰ ਆਪੇ ਆਪੇ ਇੱਕ ਮਹਿਲ ਗਰੀਬਾਂ ਨੂੰ ਇੱਕ ਮਹਿਲ ਤੂੰ ਪੰਡਿਤ ਬਖਤਾ ਇੱਕ ਮਹਿਲ ਖਲ ਹੁੰਦਾ ਇੱਕ ਮਹਿਲ ਤੂੰ ਸਭ ਕੇ ਸ਼ਗਰਾਹ ਜ ਇੱਕ ਮਹਿਲ ਕਸ਼ੂਨਾ ਲੇਤਾ ਕਾਠ ਕੇ ਪੁੱਤਰੇ ਕਹਾ ਕਰੈ ਬਪੁਰੇ ਖਿਲਾਵਣ ਹਾਰੋ ਜਾਣੈ ਜੈਸਾ ਪੇਖ ਕਰਾਵੇ ਬਾਜ਼ੀਗਰ ਉਹ ਤੈ ਸੋਹੇ ਸਾਜ ਅਨੈ ਅਨਕ ਕੋਠਰੇ ਬਹੁਤ ਭਾਤ ਕਰਿਆ ਆਪ ਹੋਆ ਰਖਵਾਰਾ जैसे महल रखे तैसे रहना क्या हु कर बेचारा जिन किश किया सोई जाने जिन एहे सब बेद साजी कहो नानक अपरंपर स्वामी कीमत अपने काजी ਗੌੜੀ ਮਹੱਲਾ ਪੰਜਵਾ ਛੋੜਾ ਛੋੜ ਰੇ ਬਿਖਿਆ ਕੇ ਰਸਵਾ ਉਰਜ ਰਹਿਓ ਰੇ ਬਾਵਰ ਗਾਵਰ ਜੋ ਕਿਰਖੈ ਹਰ ਆਇਓ ਪਸੂਆ ਰਹਾਓ ਜੋ ਜਾਣੈ ਤੂੰ ਆਪਣੇ ਕਾਜੈ ਸੋ ਸੰਗ ਨ ਚਾਲੈ ਤੇਰੇ ਤਸੂਆ ਨਾਗੋ ਆਇਓ ਨਾਗ ਸਦਾ ਸੀ ਫੇਰ ਫਿਰਿਓ ਅਰ ਕਾਲ ਗਰਸੂਆ ਪੇਖ ਪੇਖ ਰੇਕ ਸੁੰਭ ਕੀ ਲੀਲਾ ਰਾਚ ਮਾਚ ਤਨ ਹੂ ਨਾ ਹਸੂਆ ਛੇ ਜਤ ਡੋਰਾ ਦਿਨ ਫਿਰ ਰਹਿਨੇ ਜੇ ਕੋ ਕਾਜ ਨਕੀਨੋ ਕਸ਼ੂਆ ਕਰਤ ਕਰਤ ایو ہی بیر دھنو ہارے اوکتے تن کھنسوا جو موہیو اون موہنی بالا اس تے کٹے نہی رچ چسوا جگے سا موہ گره دکھایو ਤਉ ਸ਼ਰਨ ਪਰਿਓ ਤਜ ਗਰਬ ਸੁਆ ਮਾਰਗ ਪ੍ਰਭ ਕੋ ਸੰਤ ਬਤਾਇਓ irdide nanak das bhagat har jaswa gauri mohalla panjwa tujh bin kaman hamara मेरे प्रीतम प्राण आधार रहाऊ अंतर के वेद तुम ही जानी तुम ही सजन सोहेले सरब सुखामे तुझते पाए मेरे ठाकुर अगहे अतुल्य वर्णन साको तुम्हारे रंगा गुण निधान सुख दाते ਅਗਮ ਅਗੋਚਰ ਪ੍ਰਭ ਅਬਿਨਾਸੀ ਪੂਰੇ ਗੁਰ ਤੇ ਜਾਤੇ ਭ੍ਰਮ ਭਉ ਕਾਟ ਕੀਏ ਨੇ ਕੇਵਲ ਜਬ ਤੇ ਹੋ ਮੈ ਮਾਰੀ ਜਨਮ ਮਰਨ ਕੋ ਚੁਕੋ ਸਹ ਸੰਸਾ ਸਾਧ ਸੰਗਤ ਦਰਸਾਰੀ ਚਰਨ ਪਖਾਰ ਕਰੋ ਗੁਰ ਸੇਵਾ ਬਾਰ ਜਾਓ ਲਖ ਬਰੀਆ ਜਹ ਪ੍ਰਸਾਦ ਇਹ ਭਵ ਜਲ ਤਰਿਆ ਜਨ ਨਾਨਕ ਪ੍ਰਸੰਗ ਮਿਰਿਆ ਗਉੜੀ ਮਹੱਲਾ ਪੰਜਵਾ ਤੁਜ ਬਿਨ ਕਵਨ ਰਝਾਵੇ ਤੋਹੀ ਤੇਰੂ ਰੂਪ ਸਗਲ ਦੇਖ ਮੋਹਿ ਰਾ ਸੁਰਗ ਪਿਆਲ ਮਰਤ ਭੂ ਮੰਡਲ ਸਰਬ ਸਮਾਨੂ ਇੱਕ ਓਹੀ ਸ਼ੇਵ ਸ਼ੇਵ ਕਰਤ ਸਗਲ ਕਰ ਜੋ ਰਹੇ ਸਰਬ ਮਯਾ ਠਾਕੁਰ ਤੇਰੀ ਦੋਹੀ ਪਤਤ ਪਾਵਨ ਠਾਕੁਰ ਨਾਮ ਤੁਮਰਾ ਸੁਖਦਾਇ ਨਿਰਮਲ ਸੀਤ ਲੋਹੀ ਉ ਗਿਆਨ ਧਿਆਨ ਨਾਨਕ ਵਡਿਆਈ ਸੰਤ ਤੇਰੇ ਸੋ ਗਾਲ ਗਲੋਹੀ ਗਉੜੀ ਮਹੱਲਾ ਪੰਜਵਾ ਮਿਲੋ ਪਿਆਰੇ ਜੀਆ ਪ੍ਰਭ ਕੀਆ ਤੁਮਾਰਾthia ਰਹਾ ਅਨਕ ਜਨਮ ਬਹੁ ਜੋਲੀ ਭਮਿਆਂ ਬਹਰ ਬਹਰ ਦੁਖ ਪਾਇਆ ਤੁਮਰੀ ਕਿਰਪਾ ਤੇ ਮਾਨੁਖ ਦੇ ਪਾਈ ਹੈ ਦੇਹੁ ਦਰਸ ਹਰ ਰਾਇਆ ਸੋਈ ਹੋਆ ਜੋ ਤਿਸ ਭਾਣਾ ਅਵਰ ਨਾ ਕਿ ਨਹੀਂ ਕੀਤਾ ਤੁਮਰੇ ਭਾਣੇ ਭਰਮ ਮੋਹਿ ਮੋਹਿਆ ਜਾਗਤ ਨਾਹੀ ਸੁਤਾ ਬਿਨੋ ਸੁਨੋ ਤੁਮ ਪ੍ਰਾਨ ਪਤ ਪਿਆਰੇ ਕਿਰਪਾ ਨਿਧ ਦਿਆਲਾ ਰਾਖ ਲੈ ਹੋ ਪਿਤਾ ਪ੍ਰਭ ਮੇਰੇ ਅਨਥ ਹੈ ਕਰ ਪ੍ਰਤਪਾਲਾ ਜਿਸਨੂੰ ਤੁਮਹਿ ਦਿਖਾਇਓ ਦਰਸ਼ਨ ਸਾਧ ਸੰਗਤ ਕੈ ਪਛੈ ਕਰ ਕਿਰਪਾ ਧੂਰ ਦੇਹੋ ਸੰਤਨ ਕੇ ਸੁਖ ਨਾਨਕ ਇਹੋ ਬਚੈ ਗੋੜੀ ਮਹੱਲਾ ਪੰਜਵਾ ਹਉ ਤਾ ਕੈ ਬਲੇਹਾਰੀ ਜਾ ਕੈ ਕੇਵਲ ਨਾਮ ਅਧਾਰੀ ਰਹਾਉ ਮਹਿਮਾਤਾ ਕੇ ਕੇਤਕ ਗਨਿਐ ਜਨ ਪਾਰ ਬ੍ਰਹਮ ਰੰਗ ਰਾਤੇ ਸੂਖ ਸਹਜ ਆਨੰਦ ਤੇ ਨਾ ਸੰਗ ਉਹਨਾਂ ਸੰਸਰ ਵਰਨਾਂ ਦਾਤੇ ਜਗਤ ਉਧਾਰਨ ਸੇ ਹੀ ਆਏ ਜੋ ਜਨ ਦਰਸ ਪਿਆਸਾ ਉਹਨਾਂ ਕੇ ਸ਼ਰਨ ਪਰੈ ਸੂਤਰਿਆ ਸੰਤ ਸੰਗ ਪੂਰਨ ਆਸਾ ਤਾ ਕੈ ਚਰਨ ਪਰੋ ਤਾ ਜੀਵਾ ਜਨ ਕੈ ਸੰਗ ਨਿਹਾਲਾ ਭਗਤਨ ਕੀ ਰੇਨ ਹੋਏ ਮਨ ਮੇਰਾ ਹੋ ਪ੍ਰਭੂ ਕਿਰਪਾਲਾ ਰਾਜ ਜੋ ਬਨਾ ਅਵਧ ਜੋ ਦੀਸੈ ਸਭ ਕਿ ਸਿਜਗ ਮਹਿ ਕਟਿਆ ਨਾਮ ਨਿਧਾਨ ਸਦ ਨਵ ਤਨ ਨਿਰਮਲ ਇਹੋ ਨਾਨਕ ਹਰ ਤਨ ਖਟਿਆ ਗਉੜੀ ਮਹੱਲਾ ਪੰਜਵਾ ਜੋਗ ਜੁਗਤ ਸੁਨੇ ਆਇਓ ਗੁਰ ਤੇ ਮੋਕੋ ਸਤ ਗੁਰ ਸ਼ਬਦ ਬੁਝਾਇਓ ਰਹਾਓ ਨੋਖੰਡ ਪ੍ਰਥਮੇ ਇਸ ਤਨ ਮਹਿ ਰਵਿਆ ਨਿਮਖ ਨਿਮਖ ਨਮਸ਼ਕਾਰਾ ਦੇਖਿਆ ਗੁਰ ਕੀ ਮੁੰਦਰਾ ਕਾਨੀ ਨਦਰਿਓ ਇੱਕ ਅਨਰੰਕਾਰਾ ਪੰਜ ਚੇਲੇ ਮਿਲ ਭਏ ਇਕਤਰਾ ਇੱਕ ਸਕੈਵਸ ਕੀਏ ਦਸ ਬੈਰਾਗਣ ਆਗਿਆਕਾਰੀ ਤਬ ਨਿਰਮਲ ਜੋਗੀ ਥੀਏ ਪਰਮਾ ਜਰਾਏ ਚੜਾਈ ਵਿਭੂਤਾ ਪੰਥ ਇਕ ਕਰ ਪੇਖਿਆ ਸਹਿਜ ਸੂਖ ਕੋ ਕਿਨੀ ਭੁਗਤਾ ਜੋ ठाकुर ਮस्तक ਲਖਿਆ ਜਹ ਪਉ ਨਹੀਂ ਤਹਾ ਆਸਨ ਬੰਧਿਓ ਸਿੰਘੀ ਅਨਹਤ ਬਾਨੀ ਤਤ ਵਿਚਾਰ ਡੰਡਾ ਕਰ ਰੱਖਿਓ जुगत नाम मन पानी ऐसा जोगी वडभागी भेटे माया के बंधन काटे सेवा पूजा करोत सुमुरत के नानक तिस पग चटे गौरी महला پنجवा अनूप पदार्थ नाम सुन हो सगल ते आए ले मिटा हर ओंखद जा को गुर दिया ताके निर्मल चिता रहाओ अंधकार मिटियो ते तन ते ਗੁਰ ਸ਼ਬਦ ਦੀਪਕ ਪਰਗਾਸਾ ਭ੍ਰਮ ਕੀ ਜਾਲੀ ਤਾਕੇ ਕਾਟੇ ਜਾ ਕੋ ਸਾਧ ਸੰਗਤ ਬਿਸਵਾਸਾ ਤਾਰਿਲੇ ਪਵਜਲ ਤਾਰੋ ਵਿਖੜਾ ਬੋਹਿਦ ਸਾਧੂ ਸੰਗਾ ਪੂਰਨ ਹੋਏ ਮਨ ਕੀ ਆਸਾ ਗੁਰ ਭੇਟਿਓ ਹਰ ਰੰਗਾ ਨਾਮ ਖਜ਼ਾਨਾ ਭਗਤੀ ਪਾਇਆ ਮਨ ਤਨ ਤ੍ਰਿਪਤ ਆਖਾਏ ਨਾਨਕ ਹਰ ਜਿਓ ਤਾ ਕੋ ਦੇਵੇ ਜਾਂ ਕੋ ਹੁਕਮ ਮਨਾਏ ਗਉੜੀ ਮਹੱਲਾ ਪੰਜਵਾ ਦਇਆ ਮਾਇਆ ਕਰ ਪ੍ਰਾਨ ਪਤ ਮੋਰੇ ਮੋਹੇ ਅਨਾਥ ਸ਼ਰਨ ਪ੍ਰਭ ਤੋਰੀ ਅੰਧ ਕੋਪ ਮੈਂ ਹਾਥ ਦੇ ਰੱਖੋ ਕਸ਼ੂਸਿਆਨਪ ਉਕਤ ਨਾ ਮੋਰੀ ਰਹਾਓ ਕਰਨ ਕਰਾਵਨ ਸਭ ਕਿਛ ਤੁਮਹਿ ਤੁਮ ਸਮਰਥ ਨਾਹੀ ਅਨਹੋਰੀ ਤੁਮਰੇ ਗਤ ਮੇ ਤੋ ਤੁਮਹੀ ਜਾਣੇ ਸੇ ਸੇਵਕ ਜਿਨ ਭਾਗ ਮਥੋਰੀ ਆਪਣੇ ਸੇਵਕ ਸੰਗ ਤਮ ਪ੍ਰਭ ਰਾਤੇ ਓਤ ਪੋਤ ਭਗਤਨ ਸੰਗ ਜੋਰੀ ਪ੍ਰਿਯ ਪ੍ਰਿਯ ਨਾਮ ਤੇਰਾ ਦਰਸ਼ਨ ਚਾਹੈ ਜੈਸੇ ਦ੍ਰਿਸ਼ਟਿ ਓਹ ਚੰਦ ਚਕੋਰੀ RAM ਸੰਤ ਮਹ ਭੇਦ ਕਿਸ਼ਨਾਹੀ ਇੱਕ ਜਨ ਕਈ ਮਹ ਲਖ ਕਰੋਰੀ جا ਕਹਿ ਹੈ ਪ੍ਰਗਟ ਪ੍ਰਭ ਹੋਆ ਅਨ ਦਿਨ ਕੀਰਤਨ ਰਸਨ ਰਮੋਰੀ ਤੁਮ ਸਮਰਾਥ ਅਪਾਰ ਅਤ ਉਚੇ ਸੁਖ ਦਾਤੇ ਪ੍ਰਭ ਪ੍ਰਾਨ ਅਧੂਰੇ ਨਾਨਕ ਕੋ ਪ੍ਰਭ ਕੀ ਜੈ ਕਿਰਪਾ ਓਨ ਸੰਤਨ ਕੈ ਸੰਗ ਸੰਗੋਰੀ ਗੋੜੀ ਮਹੱਲਾ ਪੰਜਵਾ ਤੁਮ ਹਰ ਸੇ ਤੇਰਾ ਤੇ ਸੰਤ ਹੋ ਨਿਵਾਹਿ ਲੈ ਹੋ ਮੋਕ ਪੁਰਖ ਵਿਦਾਤੇ ਓੜ ਪਹੁੰਚਾਉ ਦਾ ਤੇਰਾ ਤੁਮਰਾ ਮਰਮ ਤੁਮਾਹੀ ਜਾਣਿਆ ਤੁਮ ਪੂਰਨ ਪੁਰਖ ਵਿਦਾਤੇ ਰਾਖੋ ਸ਼ਰਨ ਅਨਾਥ ਦੀਨ ਕੋ ਕਰੋ ਹਮਾਰੀ ਗਾਤੇ ਤਰਨ ਸਾਗਰ ਬੋਹਿਥ ਚਰਨ ਤੁਮਾਰੇ ਤੁਮ ਜਾਣੋ ਆਪਣੀ ਭਾਦੇ ਕਰ ਕੇ ਕਿਰਪਾ ਜਸ ਰੱਖੋ ਸੰਗੇ ਤੇ ਤੇ ਪਾਰ ਪਰਾਤੇ ਏ ਤੇਉਤ ਪ੍ਰਭ ਤੁਮ ਸਮਰਥਾ ਸਭ ਕੁਛ ਤੁਮਰੇ ਹਥੇ ਐਸਾ ਨਿਦਾਨ ਦੇਹੁ ਮੋਕੋ ਹਰ ਜਨ ਚਲੇ ਹਮਾਰੇ ਸਾਥੇ ਨਿਰਗੁਣਿਆਰੇ ਕੋ ਗੁਣ ਕੀਜੈ ਹਰ ਨਾਮ ਮੇਰਾ ਮਨ ਜਾਪੇ ਸੰਤ ਪ੍ਰਸਾਦ ਨਾਨਕ ਹਰ ਭੇਟੇ ਮਨ ਤਨ ਸੀਤਲ ਧਰਾਪੇ ਨਿਰਗੁਣਿਆਰੇ ਕੋ ਗੁਣ ਕੀਜੈ ਹਰ ਨਾਮ ਮੇਰਾ ਮਨ ਜਪੇ ਸੰਤ ਪ੍ਰਸਾਦ ਨਾਨਕ ਹਰ ਭੇਟੇ ਮਨ ਤਨ ਸੀਤਲ ਧਰਾਪੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ